ਅੱਜ ਇੱਕ ਤੁਹਾਨੂੰ ਬਹੁਤ ਵਧੀਆ ਗੱਲ ਦੱਸਣ ਲੱਗਿਆ। ਅਕਸਰ ਹੀ ਅਸੀਂ ਜ਼ਿੰਦਗੀ ਦੇ ਵਿੱਚ ਜਦੋਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਸਾਨੂੰ ਬਹੁਤ ਸਾਰੇ ਲੋਕ ਐਦਾਂ ਦੇ ਮਿਲਦੇ ਆ ਜਿਹੜੇ ਕੁਝ ਐਸੀਆਂ ਗੱਲਾਂ ਬੋਲ ਜਾਂਦੇ ਆ ਆਪਣੀ ਜ਼ੁਬਾਨ ਦੇ ਰਾਹੀਂ ਵੀ ਜਿਹੜੀਆਂ ਸਾਡੇ ਵੱਸ ਨਹੀਂ ਰਹਿੰਦੀਆਂ, ਉਹ ਸਾਨੂੰ ਦੁੱਖ ਦਿੰਦੀਆਂ ਨੇ। ਪਰ ਕਈ ਵਾਰੀ ਖੁਸ਼ੀ ਇੰਨੀ ਆ ਜਾਂਦੀ ਹੈ ਵੀ ਖੁਸ਼ੀ ਵੀ ਸਾਥੋਂ ਸੰਭਾਲੀ ਨਹੀਂ ਜਾਂਦੀ। ਇੱਕ ਗੱਲ ਸੁਣਿਓ, ਕਿਸੇ ਨੇ ਬੜੀ ਵਧੀਆ ਗੱਲ ਲਿਖੀ ਆ, ਕਹਿੰਦੇ ਗੁੱਸੇ ਨੂੰ ਤੇ ਖੁਸ਼ੀ ਨੂੰ ਹਾਜ਼ਮ ਕਰਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਇਹ ਵੀ ਉਹ ਬੰਦਾ ਹੀ ਹਾਜ਼ਮ ਕਰ ਸਕਦਾ ਜਿਹਨੂੰ ਅਕਾਲ ਪੁਰਖ ਨੇ ਸਬਰ ਸੰਤੋਖ ਦਿੱਤਾ ਹੋਇਆ, ਉੱਚੀ ਸੁੱਚੀ ਸਮਝ ਦਿੱਤੀ ਹੋਈ ਆ। ਪਰ ਪਿਆਰਿਓ, ਜੇ ਅਸੀਂ ਗੁੱਸੇ ਅਤੇ ਖੁਸ਼ੀ ਨੂੰ ਹਾਜ਼ਮ ਕਰਨਾ ਸਿੱਖ ਗਏ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਕਦੇ ਨਿਰਾਸ਼ ਨਹੀਂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।